ਕੋਲਕਾਤਾ ਮੈਡੀਕਲ ਕਾਲਜ ਦੀ ਰੈਜ਼ੀਡੈਂਟ ਡਾਕਟਰ ਨਾਲ ਜਬਰ ਜਨਾਹ ਮਗਰੋਂ ਬੇਰਹਿਮੀ ਨਾਲ ਹੱਤਿਆ ਕਰਨ ਦੇ ਵਿਰੋਧ ਵਿੱਚ ਸ਼ਨੀਵਾਰ ਨੂੰ Indian Medical Association, P C M S Association, Indian Dental Association, Indian Nurses Association, Lab Association, Chemist Association ਤੇ ਹੋਰ ਵੱਖ-ਵੱਖ ਐਸੋਸੀਏਸ਼ਨ ਵੱਲੋਂ Sirhind ਜੋਤੀ ਸਰੂਪ ਮੋੜ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਇੱਕ ਰੋਸ ਮਾਰਚ ਕੱਢਿਆ ਗਿਆ, ਜਿਸ ਤੋਂ ਬਾਅਦ ਇੱਕ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਰਵਦੀਪ ਸਿੰਘ ਸੰਧੂ ਦਾ ਕਹਿਣਾ ਹੈ ਕਿ ਡਾਕਟਰ ਸੁਰੱਖਿਅਤ ਨਹੀਂ ਹਨ, ਜੋ ਪਿਛਲੇ ਦਿਨੀ ਕਲਕੱਤਾ ਵਿੱਚ ਆਰਜੀ ਕਰ ਮੈਡੀ ਮੈਡੀਕਲ ਕਾਲਜ ਵਿੱਚ ਇੱਕ ਮਹਿਲਾ ਡਾਕਟਰ ਨਾਲ ਘਿਨਾਉਣੀ ਹਰਕਤ ਕੀਤੀ ਗਈ ਹੈ, ਉਹ ਬਹੁਤ ਹੀ ਸ਼ਰਮਸਾਰ ਹੈ।
ਸਰਕਾਰ ਮੁਰਦਾਬਾਦ! ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮਮਤਾ ਬੈਨਰਜੀ ਮੁਰਦਾਬਾਦ! ਬੰਗਾਲ ਸਰਕਾਰ ਮੁਰਦਾਬਾਦ! ਹਾਏ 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 ਹਾਏ। We want justice! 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 We want justice!
Health Worker Union Health Worker Union ਜਿੰਦਾਬਾਦ!
ਜਿੰਦਾਬਾਦ!
We want justice! We want justice!
We want justice! We want justice! We want justice! We want justice! We want justice! We want justice! We want justice! We want justice!
Bengal ਸਰਕਾਰ ਬੰਗਾਲ ਸਰਕਾਰ ਮਮਤਾ ਬੈਨਰਜੀ ਸੈਂਟਰ ਗਵਰਨਮੈਂਟ
ਮੁਰਦਾਬਾਦ! ਮੁਰਦਾਬਾਦ! ਹਾਏ ਹਾਏ! ਹਾਏ ਹਾਏ!
ਹੈਲਥ ਵਰਕਰ ਐਸੋਸੀਏਸ਼ਨ ਹੈਲਥ ਵਰਕਰ ਐਸੋਸੀਏਸ਼ਨ
ਜਿੰਦਾਬਾਦ! ਜਿੰਦਾਬਾਦ! ਇਨਸਾਫ ਕਰੋ, ਇਨਸਾਫ ਕਰੋ!
ਹੈਲਥ ਵਰਕਰ ਯੂਨੀਅਨ ਹੈਲਥ ਵਰਕਰ ਯੂਨੀਅਨ
ਜਿੰਦਾਬਾਦ! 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 We want justice! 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 We want justice!
ਅਸੀਂ ਇਹ ਰੋਸ ਮਾਰਚ ਕਲਕੱਤਾ ਵਿੱਚ ਸਾਡੀ ਭੈਣ, ਜਿਹਦੇ ਨਾਲ ਕਿ ਉੱਥੇ ਰੇਪ ਕੀਤਾ ਗਿਆ, ਉਹ ਤੋਂ ਬਾਅਦ ਉਹਦੀ ਹੱਤਿਆ ਕੀਤੀ ਗਈ ਤੇ ਉਹ ਲੋਕ ਇੱਥੇ ਹੀ ਨਹੀਂ ਰੁਕੇ। ਉਸ ਤੋਂ ਬਾਅਦ ਦੋ ਤਿੰਨ ਹਜ਼ਾਰ ਬੰਦਿਆਂ ਦੀ ਮੌਬ ਇਕੱਠੇ ਹੋ ਕੇ ਜਿੰਨੇ ਵੀ ਉੱਥੇ ਐਵੀਡੈਂਸ ਸੀਗੇ, ਉਹ ਸਾਰੇ ਦੇ ਸਾਰੇ ਉਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਸਪਤਾਲ ਦੇ ਵਿੱਚ ਤੋੜ ਭੰਨ ਕੀਤੀ ਗਈ। ਕੋਈ ਉੱਥੇ ਸੁਣਵਾਈ ਨਹੀਂ ਹੋ ਰਹੀ। ਸਟੇਟ ਪਤਾ ਨਹੀਂ ਕਿਹੜੇ ਕਾਤਲਾਂ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਆ ਕਿ ਉਹਨੂੰ ਇੱਕ ਇਹ ਮਾਸੂਮ ਜਿਹੀ ਕੁੜੀ ਦੀ ਚੀਕਾਂ ਨਹੀਂ ਸੁਣਦੀਆਂ, ਮਾਂ-ਬਾਪ ਉਹਨੂੰ ਰੋਂਦੇ ਹੋਏ ਨਹੀਂ ਦਿਸਦੇ ਹੈਗੇ। ਐਨੇ ਸਾਰੇ ਜੂਨੀਅਰ ਡਾਕਟਰਸ, ਸੀਨੀਅਰਸ ਡਾਕਟਰਸ ਸੜਕਾਂ ਤੇ ਉਤਰੇ ਹੋਏ ਨੇ, ਹੈਲਥ ਕੇਅਰ ਵਰਕਰ ਸੜਕਾਂ ਤੇ ਉਤਰੇ ਹੋਏ ਨੇ, ਉਹਨੂੰ ਉਹ ਨਹੀਂ ਦਿਸਦਾ ਹੈਗਾ। ਇਹ ਪਤਾ ਨਹੀਂ ਕਿੱਦਾਂ ਦੀ ਡੈਮੋਕ੍ਰੇਸੀ ਚੱਲਦੀ ਪਈ ਆ ਕਿ ਸਾਨੂੰ ਆਪਣੀ ਭੈਣ ਵਾਸਤੇ, ਆਪਣੀ ਧੀ ਵਾਸਤੇ, ਇਨਸਾਫ ਮੰਗਣ ਵਾਸਤੇ ਸੜਕਾਂ ਤੇ ਉਤਰਨਾ ਪੈ ਰਿਹਾ ਹੈ। ਅੱਜ ਅਸੀਂ ਆਪਣੇ Fatehgarh Sahib ਜ਼ਿਲ੍ਹੇ ਦੇ ਵਿੱਚ ਸਾਰੀਆਂ ਐਸੋਸੀਏਸ਼ਨਸ, ਜਿਨ੍ਹਾਂ ਵਿੱਚ Indian Medical Association Fatehgarh Sahib, P C M S Association Fatehgarh Sahib, Chemist Association, Lab Association, Nursing Association, Dental Association, ਸਾਰੇ ਅਸੀਂ ਇਕੱਠੇ ਹੋਏ ਹਾਂ। ਨਿਮਾ ਵਾਲੇ ਇਕੱਠੇ ਹੋਏ ਹਾਂ। ਅਸੀਂ ਇੱਥੇ ਇਕੱਠੇ ਹੋ ਕੇ ਅਸੀਂ ਇੱਕ ਸੁਰ ਦੇ ਵਿੱਚ ਇਹ ਨਾਅਰਾ ਦੇ ਰਹੇ ਹਾਂ ਤੇ ਪ੍ਰਸ਼ਾਸਨ ਨੂੰ ਦੱਸ ਰਹੇ ਹਾਂ ਕਿ ਸਾਡੀਆਂ ਮੰਗਾਂ ਤੁਸੀਂ ਸਵੀਕਾਰ ਕਰ ਲਓ ਤੇ ਉਹਨਾਂ ਖਿਲਾਫ, ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਇਹਦੇ ਹੋਰ ਵੀ ਮਾੜੇ ਤੁਹਾਨੂੰ ਭੁਗਤਾਨ ਭੁਗਤਣੇ ਪੈ ਸਕਦੇ ਨੇ। ਸਾਡੀ ਇੱਕ ਮੰਗ ਹੋਰ ਆ Fatehgarh Sahib ਪ੍ਰਸ਼ਾਸਨ ਨੂੰ, ਸਾਨੂੰ ਉਰੇ ਇੱਕ ਹੈਲਥ ਕੇਅਰ ਵਰਕਰ ਵਾਸਤੇ ਇੱਕ ਹੈਲਪਲਾਈਨ ਨੰਬਰ ਦਿੱਤਾ ਜਾਵੇ। ਕੋਈ ਵੀ ਸਾਨੂੰ ਆ ਕੇ ਤੰਗ ਕਰਦਾ ਹੈ, ਕੋਈ ਸਾਡੇ ਵੀਰ ਕੈਮਿਸਟ ਭਰਾ ਨੂੰ ਆ ਕੇ ਤੰਗ ਕਰਦਾ ਹੈ, ਕੋਈ ਸਾਡੇ ਲੈਬ ਵਾਲੇ ਭਰਾ ਨੂੰ ਆ ਕੇ ਤੰਗ ਕਰਦਾ ਹੈ, ਕੋਈ ਆ ਕੇ ਹਸਪਤਾਲਾਂ ਵਿੱਚ ਨਿਊਸੈਂਸ ਕ੍ਰੀਏਟ ਕਰਦਾ ਹੈ, ਤਾਂ ਅਸੀਂ ਉਹ ਨੰਬਰ ਤੇ ਕਾਲ ਕਰਕੇ ਅਸੀਂ ਉਹਨਾਂ ਨਾਲ ਗੱਲ ਕਰ ਸਕੀਏ ਤੇ ਉਹਦੇ ਉੱਤੇ ਐਕਸ਼ਨ ਕੀਤਾ ਜਾ ਸਕੇ। Thank you.